ਉਹ ਪੈਰਾ ਜੋ ਕੰਜਰਾ ਉਤਰਾ ਹੀ ਕਰਦੀ ਤਰਾ ਨਾਤੀ ਕਰਦਾ ਹਾਂ ਬੈ ਜਾ ਚੁੱਪ ਕਰ ਜਨ ਨਹੀਂ ਕੋਸ਼ ਬੈ ਜਾ ਨਹੀਂ ਮਸਲ ਕੀ ਕੀ ਦੀ ਮਾਮ ਕਰਦਾ ਬੈ ਜਾ ਇੱਥੇ ਥੱਲੇ ਬੈ ਜਾ ਨਹੀਂ ਨਹੀਂ ਚਾਚੇ ਰੁਕ ਜਾ ਨਹੀਂ ਮਾਂ ਨਹੀਂ ਮਾਂ ਨਹੀਂ ਮਾਂ ਕਿਹਦੇ ਤੈਨੂੰ ਫੜ ਰਹੇ ਨਹੀਂ ਆਹ ਕਲੀ ਨਹੀਂ ਅੰਦਾ ਚਾਚਾ ਪੁੱਛਣਾ ਚਾਹੁੰਦੇ ਇਹ ਸੱਚ ਹੈ ਕਿ ਤੁਸੀਂ ਥੋੜੀ ਬਿਨ ਬੋਸ ਲੈਣ ਤੋਂ ਸੱਚਾਈ ਲੈਣਗੇ ਇਹ ਬੋਸ ਲੈਣ ਤੋਂ ਸੱਚਾਈ ਲੈਣਗੇ ਮੈਂ ਕਿਹਾ ਕਿ ਮੈਂ ਕੰਮ ਕਰੀਏ ਸੱਚਾਈ ਲੈਣ ਦੇ ਜੱਟ ਨੂੰ ਪੁੱਛਣਾ ਕਰਦੇ ਮੈਨੂੰ ਗੱਲ गाल का गाल का अच्छा अच्छा रेडी जोपन रेडी जोपन रेडी जोपन बाप गाड़ी बाप गाड़ी पड़े पड़े मजे देते हैं आप अपन जमाने में नहीं चाचा नहीं नहीं पान दे गा मेरा चाचा रोक जा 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 रोक ਨਹੀਂ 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 ਚਾਹਤੇ ਹੋ ਨਾ ਆਪਣਾ ਵਾਦਾ ਕੀਤਾ ਚਾਚੇ ਵਾਦਾ ਕੀਤਾ ਉਹਨੂੰ ਤੇ ਗੱਲ ਕਰ ਤੋ ਜਿਹਦੇ ਨਾਲ ਰਾਤੀ ਹੋਈ ਆ ਇੱਕ ਮਿੰਟ ਬਹਿ ਜਾਓ ਚਾਹਤੇ ਉਹਨੂੰ ਕਰਨ ਦੋ ਪਹਿਲਾਂ ਚਲ ਬੈਠ ਮੰਦੀ ਬੈਠੇ ਨਵ ਕਰਦਾ ਕੀ ਹੈ ਨਾ ਕੀ ਹੈ ਨਾ ਨਹੀਂ ਮਾਰਦਾ ਉਹਨੂੰ ਮੈਂ ਮੂੰਹ ਨਾਲ ਉਹਨਾਂ ਨਾਲ ਬੋਲਦਾ ਤੇਰੀ ਵੀ ਨਹੀਂ ਬੈਠਦਾ ਬਾਬੇ ਜਿਹੜੀ ਗੁਰੂ ਦੇ ਬਾਣੇ ਪਾਈ ਫਿਰਦੇ ਇਹਨਾਂ ਦੀ ਇੱਜ਼ਤ ਲੁੱਟੀ ਇਹ ਜਿਹੜੇ ਗੁਰੂ ਦੇ ਬਾਣੇ ਪਾਈ ਫਿਰਦੇ ਆ ਇਹ ਧੀਆਂ ਬੇਡਾਂ ਦੀ ਇੱਜ਼ਤਾਂ ਲੁੱਟਦੇ ਆ ਇਹਨਾਂ ਨੂੰ ਫੌਨਸੀ ਦੀ ਸਜ਼ਾ ਦਿੱਤੀ ਯਾਰੀ ਇਹਦੀ ਵੀ ਨੂੰ ਇਨਸਾਫ ਚਾਹੀਦਾ ਮੇਰੇ ਨਾਲ ਤਾਂ ੱੱਕਾ ਆ ਬਹੁਤ ਜਰਾ ਇਹ ਕੌਣ ਹੈ ਕਿੱਥੋਂ ਦਾ ਬਾਬਾ ਇਹ ਸੀ ਤੋ ਕੀ ਨਾ ਕੀ ਬਗਲਾ ਤੁੰਦ ਸਿੰਘ ਕੰਤਾ ਬਾਬਾ ਤੇ ਤੁਹਾਨੂੰ ਕਿਦਾਂ ਮਤਲਬ ਕਿਦਾਂ ਗਿਆ ਤੁਸੀਂ ਇਨਾਂ ਕੋਲ ਸਹੀ ਪੁੱਤਰ ਦੀ ਦਾਤ ਦੇ ਕਰਕੇ ਗਿਆ ਕਿ ਤੁਹਾਨੂੰ ਪੁੱਤਰ ਮਿਲੂਗਾ ਪੰਜ ਸ਼ਨਾਣਗਰੋਂ ਇਹ ਤੁਹਾਨੂੰ ਸਾਨੂੰ ਗੋਲੀਆਂ ਦਿੱਤੀਆਂ ਗਈਆਂ ਗੋਲੀਆਂ ਦੇ ਕੇ ਸਾਨੂੰ ਨਾਲ ਸਵਾਦਦਾ ਮੇਰੇ ਘਰ ਵਾਲੇ ਨੂੰ ਮੈਨੂੰ ਮੋਟਰ ਤੇ ਲੈ ਗਏ ਕੁੜੀ ਮੇਰੀ ਨੂੰ ਅੰਦਰ ਵਾਰਤਾ ਮੈਨੂੰ ਉਸੇ ਕਰਕੇ ਮੇਰੀ ਇੱਜ਼ਤ ਲੁੱਟੀ ਗਈ ਮੈਂ ਆਪਣੀ ਆਪਣੀ ਜਾਨ ਉਹ ਜਾ ਕੇ ਵਾਪਸ ਆਈ ਆਪਣੇ ਘਰ ਮੈਨੂੰ ਇਨਸਾਫ ਚਾਹੀਦਾ ਹੈ ਇਹਨੂੰ ਹੰਸਲੀ ਸਜ਼ਾ ਦਿੱਤੀ ਜਾਵੇ ਇਹਨੂੰ ਹੰਸਲੀ ਸਜ਼ਾ ਦੇ ਕੇ ਕਿੱਥੇ ਚੱਲੇ ਜਾਣੇ ਹਨ ਧੰਨਵਾਦ ਨਾ ਮੁੰਡੇ ਹੋਰ ਵਾਪਸ ਆਏ ਹੋਤੇ ਮੋਟਰਸਾਈਕਲ ਤੇ ਹੋਣਡੇ ਹੂੰ ਇਨਾਂ ਨੇ ਪਤਾ ਨਹੀਂ ਮੇਰੇ ਨਾਲ ਹੋਰ ਕੀ ਕੀ ਕੀਤਾ ਮੈਨੂੰ ਕੁਝ ਨਹੀਂ ਸਮਝ ਲੱਗੀ ਮੈਂ ਢਾਈਆਂ ਘੰਟੇ ਬਾਅਦ ਜਦੋਂ ਮੈਨੂੰ ਜਾਗਾਈ ਮੈਂ ਆਪਣੀ ਹੋਸ਼ਾਈ ਵਿੱਚ ਆਪੇ ਵੱਜ ਗਈ ਆਈ ਮੈਂ ਹੱਥ ਛੋੜੇ ਕੀ ਬਾਬਾ ਜੀ ਮੈਂ ਨਹੀਂ ਇਦਾਂ ਸੀ ਇਹਨਾਂ ਨੇ ਮੇਰੇ ਘਰ ਬਚਾ ਲਵੇ ਨਹੀਂ ਇਦਾਂ ਸੀ ਤੇ ਬਾਬੇ ਵੱਲੋਂ ਕੀ ਕਿਆ ਗਿਆ ਬਾਬਾ ਘੰਟਾ ਮੈਂ ਪੈਰ ਪੱਗਾਂ ਦੇ ਪੱਗ ਪਹਿਰਾ ਦੇ ਰਾਖੇ ਉਹਨਾਂ ਨੇ ਮਾਫੀ ਮੰਗ ਲਈ ਨਾ ਮੈਨੂੰ ਮਾਫੀ ਦੇਣੀ ਲੋੜ ਇਹਨੂੰ ਸੱਜ ਤੋਂ ਸਹਿਸਾ ਦਿੱਤੀ ਆਵੇ ਨਾ ਲੈ ਗਏ ਕਿੱਥੇ ਗਿਆ ਹੈ ਬਾਬਾ ਮੋਟਰ ਆਪਣੀ ਦਾ ਲੈ ਕੇ ਗਿਆ ਹੈ ਕਿੰਦਾ ਉੱਥੇ ਸੁਨਾਨ ਕਰਵਾਉਣੇ ਜੇ ਕਰੇ ਕਰਵਾਇਆ ਤੇ ਕਿਸੇ ਨੂੰ ਪੂਰ ਚੰਬਰ ਜਾਣਗੇ ਹੂੰ ਤੇ ਉੱਥੇ ਜਾ ਕੇ ਗਲਤ ਕੰਮ ਕੀਤਾ ਉੱਥੇ ਜਾ ਕੇ ਗਲਤ ਕੰਮ ਕੀਤਾ ਗਿਆ ਮੇਰੇ ਨਾਲ ਇਸ ਬੰਦੀ ਤਰਖਾਸ ਦਿੱਤੀ ਹੋਈ ਹਾਂਜੀ ਦਿੱਤੀ ਹੈ ਤੇ ਕੋਈ ਕਾਰਵਾਈ ਹੋਈ ਹੁਣ ਤੱਕ ਹਾਂਜੀ ਕਾਰਵਾਈ ਅਜੇ ਤੱਕ ਤੇ ਕੋਈ ਨਹੀਂ ਹੋਈ ਸ਼ਾਮ ਤੱਕ ਸ਼ਾਇਦ ਹੋ ਜੇ ਹੂੰ ਤੇ ਜਦੋਂ ਇਦਾਂ ਦੇ ਬਾਬੇ ਜਿਹੜੇ ਕਰਦੇ ਆ ਗਲਤ ਕੰਮ ਉਹਨੂੰ ਕੀ ਕਹਿਣਾ ਚਾਹੀਦਾ ਹੈ ਹੈ ਕਿ ਫੌਂਸਟੇ ਦੀ ਸਰਾ ਦਿੱਤੀ ਜਾਵੇ ਇਹਨਾਂ ਨੂੰ ਬਖਸ਼ਿਆ ਨਾ ਜਾਵੇ ਬਤਰੀ ਦੀ ਗੱਲ ਆ ਤੇ ਇਹ 6 ਤਰੀਕ ਮੰਗਲਵਾਰ ਦੀ ਗੱਲ ਆ ਸਾਨੂੰ 8-9 ਵਜੇ ਰਾਤ ਬੁਲਾਇਆ ਗਿਆ ਕਿ ਤੁਸੀਂ ਰਾਤ ਰਹਿਣਾ ਵਾ ਇਹ ਟਾਣਾ ਹੋਣਾ ਰਾਤ ਨੂੰ ਇਸ਼ਨਾਨ ਕਰਵਾਉਣਾ ਮੈਨੂੰ ਪਤਾ ਨਹੀਂ 10 ਦੇ ਕਰੀਬ ਘਰੋਂ ਲੈ ਕੇ ਗਿਆ ਸੀ ਤੇ 12 ਦੇ ਕਰੀਬ ਮੈਂ ਘਰ ਆਈ 12:30 ਦੇ ਕਰੀਬ ਮੈਂ ਆਪਣੇ ਆਦਮੀ ਨੂੰ ਆਣ ਕੇ ਦੱਸਿਆ ਕਿ ਮੇਰੇ ਨਾਲ ਆ ਕੁਝ ਹੋਇਆ ਫਿਰ ਮੈਂ ਆਪਣੀ ਭੈਣ ਨੂੰ ਫੋਨ ਕੀਤਾ ਉਹ ਮੈਨੂੰ ਆ ਕੇ ਲੈ ਗਈ ਉਥੋਂ ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਮੇਰੇ ਮੂੰਹ ਵਿੰਗਾ ਹੋ ਗਿਆ ਮੈਨੂੰ ਅਟੈਕ ਆ ਗਿਆ ਜੇ ਮੈਨੂੰ ਹਸਪੀਟਲ ਦਾਖਲ ਕਰਵਾ ਦਿੱਤਾ ਨਸ਼ੀ ਨਸ਼ੇਲੀ ਦਵਾਈ ਦੇ ਹਾਂਜੀ ਨਸ਼ੇਲੀ ਦਵਾਈ ਦਿੱਤੀ ਕਰੀ